ਫਿਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਕਿ ਇਹਨਾਂ ਨੇ ਤੁਹਾਡੀ ਕੁੱਲ ਨਹੀਂ ਡੋਬੀ, ਇਹਨਾਂ ਜੇਠਾ ਜੀ ਨੇ ਤੁਹਾਡੀ ਕੁੱਲ ਉੱਚੀ, ਸੋਢੀਆਂ ਦੀ ਕੁੱਲ ਉੱਚੀ ਕੀਤੀ ਹੈ। ਤੁਹਾਡੇ ਜਿਹੜੇ ਵੱਡੇ ਵਡੇਰੇ ਨੇ ਨਰਕਾਂ ਵਿੱਚ ਨਰਕਾਂ ਵਿੱਚ ਗੋਤੇ ਖਾਣੇ ਸੀ, ਨਰਕਾਂ ਵਿੱਚ ਵੀ ਇਹਨਾਂ ਨੂੰ ਜਗ੍ਹਾ ਨਹੀਂ ਮਿਲਣੀ ਸੀ। ਇਹਨਾਂ ਨੇ ਬਚਾ ਲਿਆ ਹੈ, ਇਹਨਾਂ ਨੇ ਤੁਹਾਡੇ ਪਿ ਪਿੱਤਰਾਂ ਨੂੰ ਉੱਚਾ ਕੀਤਾ ਹੈ, ਇਹਨਾਂ ਨੇ ਪਿੱਤਰਾਂ ਨੂੰ ਉੱਚਾ ਕੀਤਾ ਹੈ, ਤੁਹਾਡੇ ਪਿੱਤਰਾਂ ਨੂੰ ਨਰਕਾਂ ਵਿੱਚ ਵੀ ਨਹੀਂ ਜਗ੍ਹਾ ਮਿਲਣੀ ਸੀ। ਤੁਸੀਂ ਸੋਚਦੇ ਹੋ ਇਹਨਾਂ ਨੇ ਇਸ ਤਰ੍ਹਾਂ। ਉਹਨਾਂ ਨੇ ਜਦੋਂ ਜਵਾਬ ਦਿੱਤਾ, ਚੁੱਪ ਕਰ ਗਏ। ਚੁੱਪ ਕਰਕੇ ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੀ ਨੇ ਦੇਖਿਆ ਕਿ ਹੁਣ ਵਕਤ ਆ ਗਿਆ ਹੈ, ਹੁਣ ਗ- ਗੁਰਗੱਦੀ ਦੇਣ ਦਾ ਵਕਤ ਆ ਗਿਆ ਹੈ। ਗੁਰੂ ਅਮਰਦਾਸ ਜੀ ਨੇ ਆਪਣਾ ਚੋਲਾ ਬਾਬਾ ਬੁੱਢਾ ਜੀ ਨੂੰ ਕਿਹਾ, ਇਹਨਾਂ ਨੂੰ ਬਾਵਲੀ ਸਾਹਿਬ ਵਿੱਚੋਂ ਇਸ਼ਨਾਨ ਕਰਕੇ ਲਿਆਓ। ਭਾਈ ਜੇਠਾ ਜੀ ਨੂੰ ਇਸ਼ਨਾਨ ਕਰਵਾਇਆ ਬਾਵਲੀ ਸਾਹਿਬ ਵਿੱਚੋਂ। ਇਸ਼ਨਾਨ ਕਰਵਾ ਕੇ ਆਪਣਾ ਚੋਲਾ ਲਾਹ ਕੇ ਉਹ ਪਵਾ ਕੇ ਤੇ ਗੁਰਗੱਦੀ ਤੇ ਬਿਠਾ ਦਿੱਤਾ, ਆਪਣੀ ਜਗ੍ਹਾ ਤੇ ਬਿਠਾ ਦਿੱਤਾ, ਆਪਣੀ ਜੋਤ ਗੁਰੂ ਰਾਮਦਾਸ ਦੇ ਵਿੱਚ ਭਰ ਦਿੱਤੀ। ਜੇਠਾ ਜੀ ਵਿੱਚ ਪਾ ਕੇ ਜੇ ਜੇਠਾ ਜੀ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਬਣ ਗਏ, ਆਪਣੀ ਜੋਤ ਦੇ ਦਿੱਤੀ। ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਲਹਿਣੇ ਗੁਰੂ ਅੰਗਦ ਦੇਵ ਜੀ, ਫਿਰ ਗੁਰੂ ਅਮਰਦਾਸ ਜੀ, ਫਿਰ ਗੁਰੂ ਰਾਮਦਾਸ ਦੇ ਵਿੱਚ ਜੋਤ ਟਿਕਾ ਦਿੱਤੀ। ਗੁਰੂ ਰਾਮਦਾਸ ਜੀ ਨੂੰ ਨਾਰੀਅਲ ਪੰਜ ਪੈਸੇ ਬਾਬਾ ਬੁੱਢਾ ਜੀ ਨੇ ਵਡਿਆਈ ਦੇ ਕੇ ਗੱਦੀ ਤੇ ਬਿਠਾਇਆ ਤੇ ਸਾਰੀਆਂ ਸੰਗਤਾਂ ਨੂੰ ਕਿਹਾ, ਆਪਣੇ ਮੋਹਰੀ ਪੁੱਤਰ ਨੂੰ ਅੱਗੇ ਕਿਹਾ, ਅੱਗੇ ਕੀਤਾ ਕਿ ਮੱਥਾ ਟੇਕੋ। ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ। ਜਿਹੜਾ ਗੱਦੀ ਦੇ ਹੱਕਦਾਰ ਹੈ, ਜਿਹੜਾ ਹੱਕ ਰੱਖਦਾ ਹੈ, ਉਹਨੂੰ ਗੱਦੀ ਮਿਲਦੀ ਹੈ। ਹੱਕ ਵਾਲੇ ਲੈ ਜਾਂਦੇ ਨੇ। ਜਿਹੜਾ ਸੇਵਾ ਅਣਥੱਕ ਸੇਵਾ ਕਰਦਾ ਹੈ, ਉਹੀ ਲੈਂਦਾ। ਇਹ ਧੁਰ ਤੋਂ ਲਿਖੀ ਹੁੰਦੀ ਹੈ। ਤੇ ਇਹਨਾਂ ਨੂੰ ਜਦੋਂ ਗੁਰਗੱਦੀ ਮਿਲੀ, ਇਹਨਾਂ ਨੇ ਆਪਣਾ ਸਿਰ ਹੀ ਨੀਵਾਂ ਕਰ ਦਿੱਤਾ। ਆਪਣਾ ਇੰਨੀ ਨਿਮਰਤਾ, ਆਪਣਾ ਸੀਸ ਝੁਕਾਈ ਰੱਖਿਆ, ਉੱਪਰ ਨਹੀਂ ਕੀਤਾ, ਕਿਉਂਕਿ ਬੜੇ ਬੜੇ ਵੱਡੇ ਆ ਕੇ ਮੱਥਾ ਟੇਕਣ, ਸਿਰ ਨਿਵਾਉਣ, ਸਿਰ ਨਿਵਾਉਣ, ਮੱਥੇ ਟੇਕਣ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ ਗੁਰੂ ਰਾਮਦਾਸ ਜੀ ਨੂੰ ਕਿ ਹੁਣ ਤੁਸੀਂ ਦੱਸੋ, ਤੁਸੀਂ ਕੀ ਮਹਿਸੂਸ ਕਰਦੇ ਹੋ ਗੁਰਗੱਦੀ ਤੇ ਬਹਿ ਕੇ? ਉਹਨਾਂ ਦੀ ਅੱਖਾਂ ਵਿੱਚੋਂ ਆਂਸੂ ਆ ਗਏ। ਉਹਨੂੰ ਆਪਣਾ ਗੁਰੂ ਰਾਮਦਾਸ ਜੀ ਨੂੰ ਪਿਛਲਾ ਜੀਵਨ ਯਾਦ ਆ ਗਿਆ, ਆਪਣਾ ਬਚਪਨ ਯਾਦ ਆ ਗਿਆ ਕਿ ਮੈਂ ਇੱਕ ਕਿਰਮ ਗਲੀਆਂ ਵਿੱਚ ਰੁਲਦਾ ਫਿਰਦਾ ਕਿ ਅੱਜ ਨੂੰ ਇੰਨੀ ਪਾਤਸ਼ਾਹੀ ਮਿਲੀ ਕਿ ਉਹ ਗੱਦੀ ਤੇ ਬਹਿ ਗਿਆ ਹੈ ਕਿ ਕਿਸੇ ਨੇ ਉਹਨਾਂ ਨੂੰ ਗੱਦੀ ਉੱਤੇ ਬਿਠਾ ਦਿੱਤਾ ਹੈ? ਇਤਨੀ ਪਾਤਸ਼ਾਹੀ ਸੌਂਪ ਦਿੱਤੀ ਹੈ ਇੱਕ ਨਿੱਕੇ ਜਿਹੇ ਕਿਰਮ ਕੀੜੇ ਨੂੰ। ਗੁਰੂ ਰਾਮਦਾਸ ਜੀ ਨੇ ਆਪਣੀ ਬੇਦਨ ਉਸ ਟਾਈਮ ਵੇਦਨਾ ਮਹਿਸੂਸ ਕੀਤੀ।